ਹਾਂਜੀ, ਜੇ ਆਪਾਂ ਦਾਰੂ ਕੱਢਦੇ ਫੜੇ ਗਏ, ਤੁਹਾਨੂੰ ਪੁਲਿਸ ਕਿੰਨਾ ਕੁੱਟੂਗੀ?
ਉਹ ਜੇ ਗੱਲ ਨਹੀਂ ਚੱਜਦੀ ਤਾਂ ਮੂੰਹ ਤਾਂ ਚੱਜ ਦਾ ਕਰ ਲਿਆ ਕਰ। ਕਿਉਂ ਸਾਰੇ ਪਿੰਡ ਨੂੰ ਪਤਾ ਲਾਏਂਗੀ ਵੀ ਆਪਾਂ ਦਾਰੂ ਕੱਢੀ ਜਾਂਦੇ ਆ?
ਉਹ ਮੈਂ ਕੀ ਕਰਾਂ, ਮੇਰਾ ਬੋਲ ਹੀ ਉੱਚੀ ਆ। ਇੱਕ ਤਾਂ ਮੈਂ ਤੇਰੇ ਨਾਲ ਦਾਰੂ ਕਢਾਈ ਜਾਂਦੀ ਆ, ਉੱਤੋਂ ਤੂੰ ਮੇਰੇ ਤੇ ਰੋਅਬ ਮਾਰਦਾ ਹੈ।
ਐ ਕਰ, ਜੇ ਤੇਰਾ ਐ ਨਹੀਂ ਨਾ ਸਰਦਾ, ਕੋਠੇ ਤੇ ਚੜ੍ਹ ਜਾ, ਕੋਠੇ ਤੇ ਦੱਸ ਸਾਰਿਆਂ ਨੂੰ ਵੀ ਅਸੀਂ ਦਾਰੂ ਕੱਢ ਰਹੇ ਆ।
ਹਾਂ, ਆਹ ਕੰਮ ਠੀਕ ਹੈ, ਮੈਂ ਜਾਂਦੀ।
ਓਏ ਬਹਿ ਜਾ ਗੁਰੂ, ਬਹਿ ਜਾ ਇੱਥੇ ਹੀ।
ਉਹ ਕੀ ਤੁਸੀਂ ਰੌਲਾ ਪਾ ਰੱਖਿਆ ਓਏ? ਅੱਛਾ, ਦਾਰੂ ਕੱਢਦੇ ਹੋ?
ਨਾ ਨਾ ਸਾਹਿਬ ਜੀ, ਦਾਰੂ ਕਾਹਨੂੰ ਕੱਢਦੇ ਆ ਜੀ। ਇਹ ਤਾਂ ਮੇਰੇ ਨਾ ਗਲ ਦਾ ਆਪਰੇਸ਼ਨ ਹੋਇਆ ਹੋਇਆ, ਮੈਨੂੰ ਡਾਕਟਰ ਕਹਿੰਦੇ ਵੀ ਤੂੰ ਦੇਸੀ ਦਾਰੂ ਪੀਆ ਕਰ, ਤਾਂ ਕਰਕੇ ਇੱਕੋ ਹੀ ਬੋਤਲ ਕੱਢ ਰਹੇ ਆ ਜੀ।
ਉਹ ਬੱਸ ਕਰ, ਬੱਸ ਕਰ, ਇੰਨਾ ਤਾਮਝਾਮ ਇੱਕ ਬੋਤਲ ਕੱਢਣ ਵਾਸਤੇ ਲੱਗਦਾ ਹੁੰਦਾ ਹੈ? ਕੁੜੀਏ, ਤੂੰ ਮੈਨੂੰ ਸਿਆਣੀ ਲੱਗਦੀ ਐ, ਤੂੰ ਦੱਸ ਕੀ ਸਿਸਟਮ ਹੈ ਇਹ?
ਅੱਛਾ ਜੀ, ਮੈਂ ਤੁਹਾਨੂੰ ਸਿਆਣੀ ਲੱਗਦੀ ਆ? ਸਾਹਿਬ ਜੀ, ਮੇਰੀ ਮੰਮੀ ਵੀ ਕਹਿੰਦੀ ਹੁੰਦੀ ਆ ਤੂੰ ਬਹੁਤ ਸਿਆਣੀ ਆ। ਮੈਂ ਤੁਹਾਨੂੰ ਸਾਰੀ ਗੱਲ ਸੱਚ ਦੱਸਦੀ ਆ ਜੀ। ਅਸੀਂ ਦਾਰੂ ਕੱਢਦੇ ਵੀ ਆ, ਵੇਚਦੇ ਵੀ ਆ ਤੇ ਪੀਂਦੇ ਵੀ ਆ ਜੀ। ਸਾਨੂੰ 12 ਸਾਲ ਹੋ ਗਏ। ਇਹ ਤਾਂ ਝੂਠ ਬੋਲਦਾ ਜੀ, ਇਹਦਾ ਕੋਈ ਗੱਲ ਨਹੀਂ ਖਰਾਬ। ਜਦੋਂ ਵੀ ਸਾਡੇ ਘਰੇ ਪੁਲਿਸ ਆਉਂਦੀ ਆ ਨਾ ਜੀ, ਇਹ ਬਹਾਨਾ ਲਾ ਕੇ ਮੋੜ ਦਿੰਦਾ ਉਹਨੂੰ।
ਸਾਹਿਬ ਜੀ, ਬਹੁਤ ਟਾਈਮ ਹੋ ਗਿਆ, ਚੱਲੀਏ ਜੀ, ਇਹ ਤਾਂ ਹੋਰ ਬਹੁਤ ਕੁਝ ਬਕ ਦੂਗੀ ਜੀ।